ਜਿੰਦ ਮਰਜਾਣੀ ਭਾਗ ਅੱਠਵਾਂ, ਲੇਖਿਕਾ ਸਿਮਰ ਸੰਧੂ ਜੀ। ਛਿੰਦੀ ਦਾ ਨਿਆਣਾ ਪੰਜ ਮਹੀਨਿਆਂ ਦਾ ਹੋ ਗਿਆ ਸੀ ਹੁਣ, ਪਰ ਅਜੇ ਤੱਕ ਕਿਸੇ ਕਿਸੇ ਨੂੰ ਪਤਾ ਸੀ ਨਿਆਣੇ ਦਾ, ਕਿਉਂਕਿ ਘਰਦਿਆਂ ਨੇ ਆਪਣੇ ਵੱਲੋਂ ਕਿਸੇ ਨੂੰ ਕੁਝ ਨਹੀਂ ਦੱਸਿਆ। ਇਹ ਸਭ ਵਿੱਚ ਛਿੰਦੀ ਨੂੰ ਜੱਗ ਜਹਾਨ ਦੀ ਕੋਈ ਵੀ ਪਰਵਾਹ ਨਹੀਂ ਸੀ। ਉਹ ਸਾਰਾ ਦਿਨ ਆਪਣੇ ਨਿਆਣੇ ਨਾਲ ਮਸਤ ਰਹਿੰਦੀ। ਇਹ ਗੱਲ ਵੱਖਰੀ ਸੀ ਕਿ ਮਾਂ-ਬਾਪ ਨੂੰ ਫਿਕਰ ਸੀ, ਇੱਕ ਤਾਂ ਨਿਆਣਾ ਵੀ ਅਧੂਰਾ ਤੇ ਦੂਜਾ ਛਿੰਦੀ ਦਾ ਘਰ ਪੱਟਿਆ ਗਿਆ। ਭਾਵੇਂ ਮਾਪਿਆਂ ਘਰੇ ਸੀ ਛਿੰਦੀ, ਪਰ ਮਾਪਿਆਂ ਨੂੰ ਫਿਕਰ ਤਾਂ ਸੀ ਕਿ ਕੀ ਪਤਾ ਲੱਗਿਆ ਸਾਨੂੰ ਕਦੋਂ ਰੱਬ ਦਾ ਬੁਲਾਵਾ ਆ ਜਾਵੇ ਤੇ ਛਿੰਦੀ ਇਕੱਲੀ ਰਹਿ ਜਾਊ, ਇਹਦੀ ਸਾਰ ਕਿਹਨੇ ਲੈਣੀ ਹੈ ਫੇਰ। ਛਿੰਦੀ ਦਾ ਬਾਪ ਇਹਨਾਂ ਫਿਕਰਾਂ ਦੇ ਵਿੱਚ ਹੀ ਅੱਧਾ ਰਹਿ ਗਿਆ ਸੀ। ਉੱਧਰ ਤਰਲੋਚਨ ਸਿੰਘ ਨੇ ਸ਼ਰਾਬ ਪੀਣੀ ਵਧਾ ਦਿੱਤੀ ਤੇ ਕਦੀ-ਕਦੀ ਸਰੂਰ ਵਜੋਂ ਪੀਣ ਵਾਲਾ ਤਰਲੋਚਨ ਸਿਉਂ ਢਲਦੇ ਦਿਨ ਤੋਂ ਹੀ ਪਹਿਲਾਂ ਘਰ ਰੱਜਿਆ ਆਉਂਦਾ। ਮਾਂ ਨੂੰ ਤਾਂ ਪਤਾ ਸੀ ਕਿ ਪੁੱਤ ਦਾ ਫਿਕਰ ਸੀ, ਪਰ ਉਹ ਡਰਦੀ ਬੋਲਦੀ ਨਹੀਂ ਸੀ। ਹੁਣ ਤਰਲੋਚਨ ਸਿਉਂ ਬਿਨਾਂ ਗੱਲੋਂ ਹਰਖਿਆ ਰਹਿੰਦਾ। ਵੱਡੇ ਘਰ ਕਰਕੇ ਲੋਕਾਂ ਦਾ ਆਉਣਾ ਜਾਣਾ ਭਾਵੇਂ ਸੀ, ਪਰ ਉਹ ਪਿਛਲੇ ਪਾਸੇ ਪਸ਼ੂਆਂ ਦੇ ਬਾੜੇ ਵਿੱਚੋਂ ਹੀ ਮੁੜ ਜਾਂਦੇ ਸੀ। ਤਾਂ ਕਰਕੇ ਛਿੰਦੀ ਦੇ ਹੋਣ ਨਾ ਹੋਣ ਦਾ ਕਿਸੇ ਨੂੰ ਘੱਟ ਹੀ ਪਤਾ ਲੱਗਦਾ ਸੀ। ਜੇ ਚਾਚੇ ਤਾਇਆਂ ਨੂੰ ਪਤਾ ਸੀ ਤਾਂ ਉਹਨਾਂ ਨੂੰ ਇਹ ਪਤਾ ਸੀ ਕਿ ਛਿੰਦੀ ਕੋਲ ਨਿਆਣਾ ਮਰਿਆ ਹੋਇਆ ਹੋਇਆ ਤੇ ਹੁਣ ਘੱਟੋ ਘੱਟ ਛਿੰਦੀ ਤੇ ਤਰਲੋਚਨ ਸਿਉਂ ਨੂੰ ਇੱਕ ਦੂਜੇ ਨਾਲ ਸੰਬੰਧ ਰੱਖਣ ਦਾ ਪਰਹੇਜ਼ ਸਾਲ ਦਾ ਕਰਨਾ ਪਵੇਗਾ। ਇਹ ਵੀ ਕਿਸੇ ਸਿਆਣੇ ਨੇ ਦੱਸਿਆ ਸੂਤਕ ਲਾਹੁਣ ਲਈ। ਇਹ ਗੱਲ ਤਰਲੋਚਨ ਸਿਉਂ ਦੀ ਮਾਂ ਨੇ ਈ ਉਹਨਾਂ ਨੂੰ ਆਖੀ ਸੀ। ਕਮ ਸੇ ਕਮ ਇੱਕ ਸਾਲ ਦਾ ਬੋਝ ਤਾਂ ਲਹਿ ਹੀ ਗਿਆ ਸੀ। ਸ਼ਾਇਦ ਉਹਨਾਂ ਨੂੰ ਇਹ ਵੀ ਲੱਗਦਾ ਸੀ ਕਿ ਛਿੰਦੀ ਦੀ ਸਾਲ ਭਰ ਵਿੱਚ ਅਕਲ ਟਿਕਾਣੇ ਵੀ ਆ ਜਾਊ ਤੇ ਉਹ ਨਿਆਣੇ ਨੂੰ ਛੱਡ ਕੇ ਭੱਜੀ ਆਊ। ਉੱਧਰ ਤਰਲੋਚਨ ਸਿੰਘ ਨੇ ਅਯਾਸ਼ੀ ਵਧਾ ਦਿੱਤੀ। ਦਿਨ ਲੰਘਦੇ ਗਏ ਤੇ ਛਿੰਦੀ ਦੀ ਨਿਆਣੀ ਲਾਡੋ ਦਾ ਹੁਣ ਪਤਾ ਲੱਗਣ ਲੱਗ ਪਿਆ ਕਿ ਇਹ ਕੁੜੀ ਐ ਕਿ ਮੁੰਡਾ। ਅਕਸਰ ਕਿੰਨਰ ਸਮਾਜ ਦਾ ਹੌਲੀ-ਹੌਲੀ ਪਤਾ ਲੱਗਦਾ ਹੈ, ਜਨਮ ਤੋਂ ਮੁੰਡਾ ਕੁੜੀ ਹੋਣ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਛਿੰਦੀ ਨੇ ਆਪਣੀ ਲਾਡੋ ਦਾ ਨਾਂ ਰਹਿਮਤ ਰੱਖਿਆ।
ਰੱਬ ਦੀ ਰਹਿਮਤ ਹੀ ਸੀ ਉਹਦੇ ਲਈ ਉਹਦੀ ਕੁੱਖ ਹਰੀ ਹੋਈ ਰਹਿਮਤ ਦੇ ਜਨਮ ਨਾਲ। ਰਹਿਮਤ ਦੀਆਂ ਨੀਲੀਆਂ ਅੱਖਾਂ, ਬੱਸ ਗੁਜਰੀ ਸੀ ਉਹ ਮੋਟੀ-ਮੋਟੀ ਗੋਲ-ਗੱਪੇ ਵਰਗੀਆਂ ਗੱਲ੍ਹਾਂ, ਐਂ ਲੱਗਦਾ ਸੀ ਜਿਵੇਂ ਸ਼ਹਿਜ਼ਾਦੀ ਹੋਵੇ ਕਿਸੇ ਰਾਜ ਮਹਿਲ ਦੀ। ਹੁਣ ਤਾਂ ਛਿੰਦੀ ਆਪਣੇ ਹੱਥੀਂ ਉਹਦੇ ਲਈ ਵੰਨ-ਸੁਵੰਨੀਆਂ ਫਰਾਕਾਂ ਬਣਾਉਂਦੀ ਰਹਿੰਦੀ ਅਤੇ ਉਹਨੂੰ ਸਜਾ ਕੇ ਰੱਖਦੀ। ਛਿੰਦੀ ਦੇ ਬਾਪ ਨੂੰ ਫ਼ਿਕਰ ਸੀ ਛਿੰਦੀ ਦੀ। ਕਿਸੇ ਰਾਜੇ ਦੇ ਮਹਿਲਾਂ ਦੀ ਰਾਣੀ ਸੀ ਤਰਲੋਚਨ ਸਿਉਂ ਦੇ ਘਰੇ ਛਿੰਦੀ ਜਿਹੜੀ ਅੱਜ ਆਪਣੇ ਲਈ, ਆਪਣੀ ਨਿਆਣੀ ਲਈ ਸਾਰਾ ਦਿਨ ਕੰਮ ਕਰਦੀ। ਵਿਹੜੇ ਵਿੱਚ ਬੈਠੇ ਬਾਪੂ ਨੇ ਕੰਮ ਕਰਦੀ ਛਿੰਦੀ ਨੂੰ ਵੇਖਦਿਆਂ ਸੋਚਣਾ, ਕਿਤੇ ਇਹ ਮੰਨ ਜਾਂਦੀ ਤਰਲੋਚਨ ਸਿਉਂ ਦੀ ਗੱਲ ਤਾਂ ਅੱਜ ਆਪਣੇ ਖੇੜੇ ਵਿੱਚ ਹੁੰਦੀ। ਪਤਾ ਨਹੀਂ ਕੀ ਠੀਕਰਾ ਮੂਧਾ ਵੱਜਿਆ ਪਿਆ ਇਹਦੇ ਦਿਮਾਗ 'ਤੇ। ਛਿੰਦੀ ਦੇ ਭਰਾ-ਭਰਜਾਈ ਭਾਵੇਂ ਮੁਖੋਂ ਨਹੀਂ ਸੀ ਬੋਲਦੇ, ਪਰ ਉਹਨਾਂ ਨੇ ਅੱਜ ਵੀ ਛਿੰਦੀ ਦੇ ਜਵਾਕ ਬਾਰੇ ਕਿਸੇ ਨੂੰ ਭੇਤ ਨਹੀਂ ਦਿੱਤਾ ਸੀ। ਜੇ ਕੋਈ ਪੁੱਛਦਾ ਕਿ ਛਿੰਦੀ ਅਜੇ ਇੱਥੇ ਕਿਉਂ ਐ, ਤਾਂ ਇਹ ਕਹਿ ਕੇ ਛਿੰਦੀ ਦੇ ਸਹੁਰਿਆਂ ਨੇ ਘਰ ਦਾ ਬੰਨ੍ਹਣ ਕਰਾਇਆ, ਤਾਂ ਕਰਕੇ ਛਿੰਦੀ ਦਾ ਵੀ ਬੰਨ੍ਹਣ ਕੀਤਾ ਹੋਇਆ ਹੈ, ਇਹ ਇੱਥੇ ਰਹੂ ਥੋੜ੍ਹਾ ਟਾਈਮ। ਗੱਲ ਟਾਲ ਦਿੱਤੀ ਜਾਂਦੀ। ਛਿੰਦੀ ਨੂੰ ਤਾਂ ਪਰਵਾਹ ਹੀ ਨਹੀਂ ਸੀ ਕੋਈ। ਆਪਣੀ ਰਹਿਮਤ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਦੀ ਤੇ ਰੱਬ ਜਾਣੇ ਰਹਿਮਤ ਸਮਝਦੀ ਸੀ ਕਿ ਰੱਬ ਵੱਲੋਂ ਹੀ ਹੱਸ ਪੈਂਦੀ ਸੀ। ਛਿੰਦੀ ਰਹਿਮਤ ਨੂੰ ਹੱਸਦੀ ਵੇਖ ਆਪ ਦਸ ਗੁਣਾ ਹੱਸਦੀ। ਛਿੰਦੀ ਤਾਂ ਦੁਨੀਆਂ ਰਹਿਮਤ ਦੀ ਬਣਾਈ ਬੈਠੀ ਸੀ। ਸ਼ਾਇਦ ਮਨ ਵਿੱਚ ਇਹ ਸੀ ਕਿ ਕਦੇ ਤਾਂ ਤਰਲੋਚਨ ਸਿਉਂ ਦਾ ਮਨ ਆਪਣੇ ਬੱਚੇ ਲਈ ਬਦਲੂਗਾ, ਕਦੇ ਤਾਂ ਆਊ। ਪਰ ਉੱਧਰ ਤਾਂ ਤਰਲੋਚਨ ਸਿਉਂ ਦਾ ਸੋਚਣਾ ਇਹ ਸੀ ਕਿ ਜਿਸ ਦਿਨ ਅਕਲ ਟਿਕਾਣੇ ਆ ਗਈ ਛਿੰਦੀ ਦੀ, ਉਦੋਂ ਆਪਣੇ ਆਪ ਹੀ ਮੰਨ ਜੂ। ਪਰ ਇਹ ਸਭ ਵਿੱਚ ਰੌਸ਼ਨੀ ਤਰਲੋਚਨ ਸਿਉਂ ਦੇ ਹੋਰ ਕਰੀਬ ਆ ਗਈ। ਰੌਸ਼ਨੀ ਤਰਲੋਚਨ ਸਿਉਂ ਨੂੰ ਦਿਲੋਂ ਪਿਆਰ ਕਰਦੀ ਸੀ। ਤਰਲੋਚਨ ਸਿੰਘ ਲਈ ਉਹ ਬਸ ਦਿਲ ਪਰਚਾਵੇ ਦਾ ਇੱਕ ਸਾਧਨ ਹੀ ਸੀ। ਰੌਸ਼ਨੀ ਤੋਂ ਬਿਨਾਂ ਉਹ ਹੋਰ ਵੀ ਕਈ ਥਾਈਂ ਜਾਂਦਾ। ਰੌਸ਼ਨੀ ਨੂੰ ਇਹ ਗੱਲ ਜਦੋਂ ਪਤਾ ਲੱਗਦੀ ਤਾਂ ਉਹਨੂੰ ਭੋਰਾ ਚੰਗਾ ਨਾ ਲੱਗਦਾ। ਕੋਈ ਹੋਰ ਹੁੰਦੀ ਤਾਂ ਛੱਡ ਦਿੰਦੀ, ਪਰ ਉਹ ਫੇਰ ਵੀ ਉਹਨੂੰ ਆਪਣਾ ਬਣਾਉਣਾ ਚਾਹੁੰਦੀ ਸੀ।
ਉਹ ਚਾਹੁੰਦੀ ਸੀ ਕਿ ਤਰਲੋਚਨ ਦੀ ਜ਼ਿੰਦਗੀ 'ਚ ਬਸ ਮੈਂ ਹੀ ਰਹਾਂ। ਕਦੇ-ਕਦੇ ਤਰਲੋਚਨ ਨੂੰ ਛਿੰਦੀ ਨੂੰ ਯਾਦ ਕਰਦਾ ਰਹਿੰਦਾ, ਉਹਦੀਆਂ ਗੱਲਾਂ ਕਰਦਾ ਰਹਿੰਦਾ। ਤਾਂ ਇਹ ਵੀ ਰੋਸ਼ਨੀ ਨੂੰ ਜਦੋਂ ਉਹ ਛਿੰਦੀ ਦੀਆਂ ਗੱਲਾਂ ਕਰਦਾ ਤਾਂ ਰੋਸ਼ਨੀ ਨੂੰ ਚੰਗਾ ਨਾ ਲੱਗਦਾ। ਉਹ ਅਕਸਰ ਉਹਨੂੰ ਕਹਿੰਦੀ ਹੁੰਦੀ ਸੀ, "ਤਰਲੋਚਨਾ, ਭੁੱਲ ਜਾ ਤੂੰ ਉਹਨੂੰ, ਮੈਂ ਹੈਗੀ ਆਂ ਨਾ, ਸਭ ਠੀਕ ਹੋ ਜਾਣਾ। ਮੈਂ ਤੇਰੀ ਜ਼ਿੰਦਗੀ 'ਚ ਸਾਰੀਆਂ ਖੁਸ਼ੀਆਂ ਭਰ ਦੇਣੀਆਂ ਨੇ। ਆਪਾਂ ਕਿਤੇ ਭੱਜ ਜਾਣਾ ਹੈ, ਆਪਣੀ ਨਵੀਂ ਦੁਨੀਆ ਵਸਾਵਾਂਗੇ।" ਪਰ ਤਰਲੋਚਨ ਸਿਉਂ ਲਈ ਉਹਦੀਆਂ ਗੱਲਾਂ ਬਸ ਦਿਲ ਪਰਚਾਵਾ ਹੀ ਸਨ। ਉਹ ਐਵੇਂ ਹੀ ਹਾਂ ਹੂੰ ਕਰ ਛੱਡਦਾ ਸੀ। ਤਰਲੋਚਨ ਸਿਉਂ ਦੇ ਲੱਛਣ ਦਿਨੋਂ ਦਿਨ ਮਾੜੇ ਹੁੰਦੇ ਗਏ। ਵੈਸੇ ਤਾਂ ਉਹਦੇ ਬਾਰੇ ਪਿੰਡ ਦੇ ਸਾਰੇ ਲੋਕਾਂ ਨੂੰ ਪਹਿਲਾਂ ਹੀ ਪਤਾ ਸੀ, ਪਰ ਹੁਣ ਰੋਸ਼ਨੀ ਦੇ ਉਹਦੇ ਨਾਲ ਸੰਬੰਧਾਂ ਦੀ ਗੱਲ ਵੀ ਪਿੰਡ 'ਚ ਉੱਡ ਚੁੱਕੀ ਸੀ। ਗੱਲ ਹੁੰਦੀ-ਹੁੰਦੀ ਰੋਸ਼ਨੀ ਕੇ ਘਰ ਤੱਕ ਪਹੁੰਚ ਗਈ ਸੀ। ਕੌਣ ਜਰਦਾ ਵੀ ਅਗਲਿਆਂ ਦੀ ਕੁੜੀ ਪਿੰਡ ਦੇ ਸਰਦਾਰਾਂ ਦੇ ਮੁੰਡੇ ਨਾਲ ਫਿਰਦੀ ਹੈ। ਰੋਸ਼ਨੀ ਦੇ ਬਾਪੂ ਨੇ ਰੋਸ਼ਨੀ ਨੂੰ ਬਹੁਤ ਕੁੱਟਿਆ ਮਾਰਿਆ। ਭਰਾਵਾਂ ਨੇ ਵੀ ਉਸਨੂੰ ਬਹੁਤ ਕੁੱਟਿਆ। ਉਹ ਤਾਂ ਕਹਿੰਦੇ ਸੀ ਕਿ ਇੱਥੇ ਹੀ ਫਾਹਾ ਵੱਢ ਦਿੰਨੇ ਆਂ, ਪਰ ਰੋਸ਼ਨੀ ਦੀ ਮਾਂ ਮੂਹਰੇ ਹੋ ਗਈ। ਉਹਨਾਂ ਨੇ ਫੈਸਲਾ ਕਰ ਲਿਆ ਕਿ ਰੋਸ਼ਨੀ ਨੂੰ ਵਿਆਹ ਦੇਣਾ ਹੁਣ। ਪਰ ਰੋਸ਼ਨੀ ਤਾਂ ਤਰਲੋਚਨ ਤੋਂ ਬਿਨਾਂ ਕਿਸੇ ਬਾਰੇ ਵੀ ਸੋਚਦੀ ਨਹੀਂ ਸੀ। ਉਹ ਤਰਲੋਚਨ ਸਿਉਂ ਨੂੰ ਮਿਲਣਾ ਚਾਹੁੰਦੀ ਸੀ, ਪਰ ਉਹਦਾ ਘਰੋਂ ਨਿਕਲਣਾ ਬਿਲਕੁਲ ਹੀ ਬੰਦ ਹੋ ਗਿਆ ਸੀ। ਉਹਨੇ ਤਰਲੋਚਨ ਨੂੰ ਕਈ ਸੁਨੇਹੇ ਵੀ ਭੇਜੇ, ਵਾਸਤੇ ਵੀ ਪਾਏ ਵੀ ਮੈਨੂੰ ਕਿਤੇ ਲੈ ਜਾ, ਨਹੀਂ ਤਾਂ ਮੈਨੂੰ ਵਿਆਹ ਦੇਣਗੇ। ਪਰ ਤਰਲੋਚਨ ਲਈ ਤਾਂ ਉਹ ਸ਼ੁਰੂ ਤੋਂ ਹੀ ਇੱਕ ਮਨ ਪਰਚਾਵਾ ਹੀ ਸੀ। ਉਹਨੂੰ ਕਿਹੜਾ ਕੁੜੀਆਂ ਦਾ ਕੋਈ ਘਾਟਾ ਸੀ। ਉਹ ਤਰਲੋਚਨ ਸਿਉਂ ਨੇ ਰੋਸ਼ਨੀ ਦੀ ਕੋਈ ਗੱਲ ਦਾ ਨਾ ਸੁਣੀ ਅਤੇ ਰੋਸ਼ਨੀ ਦਾ ਵੀ ਵਿਆਹ ਕਰ ਦਿੱਤਾ ਗਿਆ। ਜਿਸ ਨੇ ਆਪਣਾ ਸਭ ਕੁਝ ਉਸ ਨੂੰ ਦੇ ਦਿੱਤਾ ਸੀ, ਉਹਨੂੰ ਉਹਦੇ ਜਾਣ ਦਾ ਕੋਈ ਦੁੱਖ ਨਹੀਂ ਸੀ। ਸੱਚੀਓਂ ਹੀ ਤਰਲੋਚਨ ਨੂੰ ਭੋਰਾ ਵੀ ਫਰਕ ਨਾ ਪਿਆ। ਅਗਲੇ ਦਿਨ ਹੀ ਮੋਟਰ ਤੇ ਉਹ ਕਿਸੇ ਹੋਰ ਔਰਤ ਨਾਲ ਪਹੁੰਚ ਗਿਆ ਸੀ। ਇਸ ਤਰ੍ਹਾਂ ਤਰਲੋਚਨ ਦਾ ਕੰਮ ਚੱਲਦਾ ਰਿਹਾ। ਉਧਰ ਤਰਲੋਚਨ ਤੋਂ ਦੂਰ ਪੂਰੀ ਦੁਨੀਆ ਤੋਂ ਬੇਖਬਰ ਛਿੰਦੀ ਆਪਣੀ ਕੁੜੀ ਨੂੰ ਪਾਲ ਰਹੀ ਸੀ। ਹੁਣ ਰਹਿਮਤ ਨਿੱਕੇ-ਨਿੱਕੇ ਕਦਮ ਪੁੱਟਣ ਲੱਗੀ। ਘਰੇ ਸਾਰਾ ਦਿਨ ਉਹਦੀਆਂ ਕਿਲਕਾਰੀਆਂ ਗੂੰਜਦੀਆਂ, ਪਰ ਕਿਸੇ ਨੂੰ ਕੋਈ ਫਰਕ ਨਾ ਪੈਂਦਾ। ਛਿੰਦੀ ਤੋਂ ਇਲਾਵਾ ਹੋਰ ਕੋਈ ਵੀ ਉਹਦੇ ਨਾਲ ਲਾਡ ਨਾ ਲਡਾਉਂਦਾ। ਉਸਦਾ ਮਾਂ ਵੀ ਉਹਦੇ ਨੇੜੇ ਨਾ ਆਉਂਦੀ।
ਲਾਡ ਤਾਂ ਦੂਰ ਦੀ ਗੱਲ, ਕੋਈ ਬੁਲਾਉਂਦਾ ਤੱਕ ਵੀ ਨਹੀਂ ਸੀ। ਛਿੰਦੀ ਦੀ ਭਰਜਾਈ ਤਾਂ ਰਹਿਮਤ ਨੂੰ ਦੇਖ ਕੇ ਵੀ ਨਹੀਂ ਸੀ ਰਾਜ਼ੀ। ਉਹਨੂੰ ਵਿਉ ਵਰਗੀ ਲੱਗਦੀ ਸੀ ਉਹ ਨੰਨ੍ਹੀ ਜਾਨ। ਜਦੋਂ ਉਹਦੀ ਆਵਾਜ਼ ਸੁਣਦੀ ਨਾ, ਏਸੇ ਲਈ ਤਾਂ ਕੰਨ ਬੰਦ ਕਰ ਲੈਂਦੀ। ਰਹਿਮਤ ਉਹਨੂੰ ਉਹਨੇ ਘਰੇ ਕੰਧ ਕਢਵਾ ਦਿੱਤੀ। ਛਿੰਦੀ ਦੇ ਮਾਂ-ਪਿਓ ਵੀ ਆਪਣੀ ਦੋਹਤੀ ਦਾ ਨਹੀਂ ਸੀ ਕਰਦੇ, ਬਸ ਅਣਸਰਦੇ ਨੂੰ ਮਾੜੀ ਮੋਟੀ ਚੱਕ-ਧਰ ਕਰਕੇ ਛੱਡ ਦਿੰਦੇ ਸੀ। ਛਿੰਦੀ ਤੋਂ ਬਿਨਾਂ ਰਹਿਮਤ ਸ਼ਾਇਦ ਭੁੱਖੀ ਹੀ ਮਰ ਜਾਂਦੀ ਤੇ ਇਹ ਗੱਲ ਛਿੰਦੀ ਵੀ ਜਾਣਦੀ ਸੀ ਵੀ ਮੇਰੇ ਤੋਂ ਬਿਨਾਂ ਇਸ ਬਾਲੜੀ ਦਾ ਹੋਰ ਕੋਈ ਨਹੀਂ ਹੈ। ਇਸ ਲਈ ਇਹ ਇੱਕ ਦਿਨ ਵੀ ਕਿਤੇ ਬਾਹਰ ਨਾ ਜਾਂਦੀ। ਸਾਰਾ ਦਿਨ ਉਹਦੇ ਨਾਲ ਲਾਡ ਲਡਾਉਂਦੀ ਰਹਿੰਦੀ ਅਤੇ ਖੇਡਦੀ ਰਹਿੰਦੀ। ਜਦੋਂ ਤੋਂ ਰਹਿਮਤ ਤੁਰਨ ਲੱਗੀ ਸੀ, ਉਦੋਂ ਦਾ ਤਾਂ ਹੋਰ ਵੀ ਔਖਾ ਹੋ ਗਿਆ। ਸਾਰਿਆਂ ਨੂੰ ਡਰ ਰਹਿੰਦਾ ਕਿਤੇ ਇਹ ਘਰੋਂ ਬਾਹਰ ਨਾ ਨਿਕਲ ਜੇ ਤੇ ਜੇ ਕਿਤੇ ਕਿਸੇ ਨੂੰ ਕੁਝ ਪਤਾ ਲੱਗ ਜਾ ਤਾਂ ਛਿੰਦੀ ਦੀ ਮਾਂ ਸਾਰਾ ਦਿਨ ਹੀ ਬਾਹਰਲਾ ਬਾਰ ਹਰ ਵਕਤ ਬੰਦ ਹੀ ਕਰੀ ਰੱਖਦੀ। ਰਹਿਮਤ ਹੁਣ ਕਿਤੇ ਨਹੀਂ ਸੀ ਟਿਕਦੀ। ਕਦੇ ਉਹ ਅੱਗੇ-ਅੱਗੇ ਤੇ ਛਿੰਦੀ ਪਿੱਛੇ-ਪਿੱਛੇ, ਕਦੇ ਛਿੰਦੀ ਅੱਗੇ ਤੇ ਉਹ ਪਿੱਛੇ-ਪਿੱਛੇ। ਜਦੋਂ ਛਿੰਦੀ ਕੰਮ ਕਰਦੀ, ਪਸ਼ੂ ਸਾਂਭਦੀ, ਉਦੋਂ ਵੀ ਰਹਿਮਤ ਉਹਦੇ ਮਗਰ-ਮਗਰ ਹੀ ਫਿਰਦੀ ਰਹਿੰਦੀ। ਰਹਿਮਤ ਲਈ ਤਾਂ ਪੂਰੀ ਦੁਨੀਆ ਸੀ ਉਹਦੀ ਮਾਂ ਤੇ ਛਿੰਦੀ ਲਈ ਵੀ ਰਹਿਮਤ ਹੀ ਸਭ ਕੁਝ ਸੀ। ਉਹ ਤਰਲੋਚਨ ਨੂੰ ਯਾਦ ਕਰਦੀ, ਆਪਦੇ ਘਰ ਨੂੰ ਯਾਦ ਕਰਦੀ ਤਾਂ ਉਹ ਰੋਣ ਲੱਗ ਜਾਂਦੀ ਸੀ। ਉੱਥੇ ਰਾਣੀ ਸੀ ਉਹ ਤੇ ਇੱਥੇ ਗੋਲੀਆਂ ਵਰਗੀ ਜੂਨ ਹੰਢਾ ਰਹੀ ਸੀ। ਛਿੰਦੀ ਰਹਿਮਤ ਨਾਲ ਉਸ ਦੇ ਬਾਪੂ ਬਾਰੇ ਗੱਲਾਂ ਕਰਦੀ ਰਹਿੰਦੀ। ਰਹਿਮਤ ਭਾਵੇਂ ਅਜੇ ਬੋਲਣ ਨਹੀਂ ਸੀ ਲੱਗੀ, ਬਹੁਤ ਛੋਟੀ ਸੀ, ਪਰ ਸੁਣਦੀ ਐਂ ਸੀ ਜਿਵੇਂ ਸਭ ਕੁਝ ਸਮਝਦੀ ਹੋਵੇ। ਉਧਰ ਛਿੰਦੀ ਦੇ ਸੱਸ ਸਹੁਰਾ ਵੀ ਦਿਨੋਂ ਦਿਨ ਛਿੰਦੀ ਨੂੰ ਬੁਲਾਉਣਾ ਘੱਟ ਕਰਦੇ ਗਏ। ਘਰ ਦੀ ਚਿੰਤਾ ਉਹਨਾਂ ਨੂੰ ਵੱਢ-ਵੱਢ ਖਾਂਦੀ। ਕੀ ਤੋਂ ਕੀ ਬਣ ਗਿਆ ਸੀ। ਨੂੰਹ ਵੀ ਘਰੋਂ ਚਲੀ ਗਈ ਤੇ ਪੁੱਤ ਵੀ ਗਵਾ ਲਿਆ। ਨਾ ਹੀ ਕੋਈ ਅੱਗਾ ਦਿਖਦਾ ਸੀ। ਤਰਲੋਚਨ ਸਿਉਂ ਸਾਰਾ ਦਿਨ ਘਰੋਂ ਬਾਹਰ ਰਹਿੰਦਾ, ਰਾਤ ਨੂੰ ਪੂਰਾ ਰੱਜ ਕੇ ਘਰੇ ਆਉਂਦਾ ਸੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਏਗੀ। ਆਪਣੇ ਵਿਚਾਰ ਜ਼ਰੂਰ ਦਿਓ ਜੀ। ਜ਼ਰੂਰ ਫੋਲੋ ਕਰੋ ਅਤੇ ਸਪੋਰਟ ਕਰੋ, ਲਾਈਕ ਅਤੇ ਸ਼ੇਅਰ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।